ਹੜ੍ਹਾਂ ਦੇ ਨਾਲ ਪੰਜਾਬ ਦੇ ਵਿੱਚ ਇਸ ਵੇਲੇ ਸਥਿਤੀ ਕਾਫੀ ਚਿੰਤਾਜਨਕ ਬਣੀ ਹੋਈ ਹੈ। ਕਈ ਥਾਵਾਂ ਤੇ ਕਿਸਾਨਾਂ ਦੀ ਫਸਲ ਦਾ ਭਾਰੀ ਨੁਕਸਾਨ ਹੋਇਆ ਤੇ ਉੱਥੇ ਹੁਣ ਸਮਾਜ ਸੇਵੀ ਜਥੇਬੰਦੀਆਂ, ਐਨਜੀਓਜ਼ ਤੇ ਕੁਝ ਸਮਾਜ ਸੇਵਕ ਨੌਜਵਾਨ ਜੋ ਕਿ ਲੁਧਿਆਣਾ ਦੇ ਪਿੰਡ ਸਸਰਾਲੀ ਤੇ ਚਮਕੌਰ ਸਾਹਿਬ ਦੇ ਪਿੰਡ ਫਸਿਆਂ ਦੇ ਵਿੱਚ ਨੌਜਵਾਨ ਤੇ ਆਰਮੀ ਦੇ ਜਵਾਨਾਂ ਨੇ ਬੰਨ੍ਹ ਬਣਾ ਕੇ ਕਾਫੀ ਪਿੰਡਾਂ ਦਾ ਨੁਕਸਾਨ ਹੋਣੋਂ ਤਾਂ ਬਚਾ ਲਿਆ। ਉੱਥੇ ਮਾਛੀਵਾੜਾ ਦਾ ਪਿੰਡ ਧੁੱਲੇਵਾਲ ਦੇ ਹੈਂਡੀਕੈਪ ਨੌਜਵਾਨ ਵੱਲੋਂ ਵੀ ਆਪਣੇ ਪਿੰਡ ਨੂੰ ਬਚਾਉਣ ਦੇ ਲਈ 10 ਦਿਨਾਂ ਤੋਂ ਥੈਲਿਆਂ ਦੇ ਵਿੱਚ ਰੇਤਾ ਭਰਨ ਦਾ ਕੰਮ ਕੀਤਾ ਜਾ ਰਿਹਾ ਹੈ। ਇਸ ਦਾ ਨਾਮ ਕਰਨਜੋਤ ਸਿੰਘ, ਉਮਰ 20 ਸਾਲ ਦੀ ਹੈ, ਜੋ 11ਵੀਂ ਕਲਾਸ ਦੇ ਵਿੱਚ ਪੜ੍ਹਦਾ ਹੈ ਤੇ ਪਿੰਡ ਦੇ ਨੌਜਵਾਨ ਦਾ ਇਹ ਕਹਿਣਾ ਹੈ ਕਿ ਨੌਜਵਾਨ ਸਵੇਰ ਤੋਂ ਹੀ ਆਪਣੇ ਪਿੰਡ ਨੂੰ ਬਚਾਉਣ ਦੇ ਲਈ ਆਪਣੇ ਹੱਥਾਂ ਦੇ ਨਾਲ ਇੱਥੇ ਰੇਤਾ ਦੇ ਥੈਲੇ ਭਰਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਇਸ ਨੇ ਇੱਥੇ ਇਨਸਾਨੀਅਤ ਦੀ ਸਭ ਤੋਂ ਵੱਡੀ ਮਿਸਾਲ ਪੇਸ਼ ਕਰ ਦਿੱਤੀ ਹੈ।
ਪ੍ਰੇਰਨਾ ਲੈਣੀ ਚਾਹੀਦੀ ਹੈ ਵੀ ਜੇ ਬੰਦਾ ਇਹੋ ਜਿਹੇ ਵੀ ਕੰਮ ਕਰ ਸਕਦੇ। ਆ ਇੰਨੇ ਭਰੇ ਆ ਜੀ, ਜੋ ਵੀ ਹੈ।
ਕੱਪੜੇ ਦਿੱਤੀ ਜਾਂਦੇ ਲੱਗਣੀ।
ਫੋਟੋ ਖਿਚਾ ਲੈ। ਸਾਰਿਆਂ ਤੋਂ ਪਹਿਲਾਂ ਆਉਂਦਾ ਜੀ। ਅੱਛਾ। ਅੱਜ ਬਾਰਿਸ਼ ਹੋ ਰਹੀ ਸੀ, ਥੈਲਾ ਲੈ ਕੇ ਘਰੋਂ ਆਇਆ ਵੱਡਾ, ਕਹਿੰਦਾ ਵੀ ਮੈਂ ਉੱਥੇ ਜਾਣਾ।
ਧਿਆਨ ਰੱਖਿਓ ਥੋੜ੍ਹਾ ਪਾਣੀ ਪੂਣੀ ਤੋਂ।
ਹਾਂਜੀ ਹਾਂ।
ਪਾਣੀ ਕੋਲ ਨਾ ਜਾਏਗਾ, ਚੰਗਾ।
ਹਾਂਜੀ। ਮੇਰਾ ਜਾਣੀ ਕਿ ਤੇ ਪੜ੍ਹਦਾ ਵੀ ਆ, ਜਾਣੀ ਕਿ 11th ਚ ਪੜ੍ਹ ਰਿਹਾ। ਅੱਛਾ। ਤੇ ਹੁਣ ਜਾਣੀ ਕਿ ਛੁੱਟੀਆਂ ਸੀਗੀਆਂ, ਕਹਿੰਦਾ ਵੀ ਮੈਂ
ਆਇਆ ਜੀ। ਮੁੰਡਾ ਬਹੁਤ ਕੰਮ ਕਰਦਾ, ਰੋਜ਼ ਕਰਦਾ ਹੈ। ਹਾਂਜੀ। ਆ ਕੁੱਤਾ ਤੇਰੇ ਨਾਲ ਆਉਂਦਾ?
ਬਹੁਤ ਬਹੁਤ ਰੋਕਦੇ ਆ ਜੀ ਵੀ ਤੂੰ ਰਹਿਣ ਦੇ, ਵੀ ਕੋਈ ਚੱਕਰ ਨਹੀਂ, ਕਹਿੰਦਾ ਨਹੀਂ, ਬਟ ਮੈਂ ਜਾਣਾ ਹੀ ਜਾਣਾ।
ਕੁੱਤਾ ਤੇਰੇ ਨਾਲ ਆਉਂਦਾ ਕੁੱਤਾ? ਹਾਂਜੀ। ਆੜੀ ਹੈ ਤੇਰਾ। ਕੀ ਨਾਮ ਹੈ ਤੇਰਾ?
ਹਾਂਜੀ। ਕਰਨਜੋਤ ਸਿੰਘ ਜੀ। ਕਰਨ ਧੁੱਲੇਵਾਲ ਦਾ ਮੁੰਡਾ ਤੇ ਆਪਣੇ ਪਿੰਡ ਨੂੰ ਬਚਾਉਣ ਦੀ ਖਾਤਰ ਪ੍ਰਸ਼ਾਸਨ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾ ਤੇ ਪੂਰਾ ਕੰਮ ਕਰ ਰਿਹਾ, ਜਿੰਨਾ ਵੀ ਕਰ ਸਕਦਾ ਹੈ, ਹੱਥਾਂ ਨਾਲ ਮਿੱਟੀ ਭਰ ਰਿਹਾ। ਤੇ ਸਾਡਾ ਇਹ ਹੈ ਵੀ ਭਾਈ ਇਹਨੂੰ ਮਾਨ ਸਨਮਾਨ ਜੋ ਵੀ ਬਣਦਾ ਇਹਦਾ ਦਿੱਤਾ ਜਾਵੇ। ਇਹਦੇ ਨਾਲ ਪ੍ਰਸ਼ਾਸਨ ਵੀ ਬਹੁਤ ਵਧੀਆ ਕੰਮ ਕਰ ਰਿਹਾ ਤੇ ਮੁੰਡਾ ਵੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਿਹਾ।
ਮੂਵੀ ਨੂੰ ਦੇਖ ਕੇ ਲੋਕ
ਹੜ੍ਹਾਂ ਦੇ ਨਾਲ ਪੰਜਾਬ ਦੇ ਵਿੱਚ ਇਸ ਵੇਲੇ ਸਥਿਤੀ ਕਾਫੀ ਚਿੰਤਾਜਨਕ ਬਣੀ ਹੋਈ ਹੈ। ਕਈ ਥਾਵਾਂ ਤੇ ਕਿਸਾਨਾਂ ਦੀ ਫਸਲ ਦਾ ਭਾਰੀ ਨੁਕਸਾਨ ਹੋਇਆ ਤੇ ਉੱਥੇ ਹੁਣ ਸਮਾਜ ਸੇਵੀ ਜਥੇਬੰਦੀਆਂ, ਐਨਜੀਓਜ਼ ਤੇ ਕੁਝ ਸਮਾਜ ਸੇਵਕ ਨੌਜਵਾਨ ਜੋ ਕਿ ਲੁਧਿਆਣਾ ਦੇ ਪਿੰਡ ਸਸਰਾਲੀ ਤੇ ਚਮਕੌਰ ਸਾਹਿਬ ਦੇ ਪਿੰਡ ਫਸਿਆਂ ਦੇ ਵਿੱਚ ਨੌਜਵਾਨ ਤੇ ਆਰਮੀ ਦੇ ਜਵਾਨਾਂ ਨੇ ਬੰਨ੍ਹ ਬਣਾ ਕੇ ਕਾਫੀ ਪਿੰਡਾਂ ਦਾ ਨੁਕਸਾਨ ਹੋਣੋਂ ਤਾਂ ਬਚਾ ਲਿਆ। ਉੱਥੇ ਮਾਛੀਵਾੜਾ ਦਾ ਪਿੰਡ ਧੁੱਲੇਵਾਲ ਦੇ ਹੈਂਡੀਕੈਪ ਨੌਜਵਾਨ ਵੱਲੋਂ ਵੀ ਆਪਣੇ ਪਿੰਡ ਨੂੰ ਬਚਾਉਣ ਦੇ ਲਈ 10 ਦਿਨਾਂ ਤੋਂ ਥੈਲਿਆਂ ਦੇ ਵਿੱਚ ਰੇਤਾ ਭਰਨ ਦਾ ਕੰਮ ਕੀਤਾ ਜਾ ਰਿਹਾ ਹੈ। ਇਸ ਦਾ ਨਾਮ ਕਰਨਜੋਤ ਸਿੰਘ, ਉਮਰ 20 ਸਾਲ ਦੀ ਹੈ, ਜੋ 11ਵੀਂ ਕਲਾਸ ਦੇ ਵਿੱਚ ਪੜ੍ਹਦਾ ਹੈ ਤੇ ਪਿੰਡ ਦੇ ਨੌਜਵਾਨ ਦਾ ਇਹ ਕਹਿਣਾ ਹੈ ਕਿ ਨੌਜਵਾਨ ਸਵੇਰ ਤੋਂ ਹੀ ਆਪਣੇ ਪਿੰਡ ਨੂੰ ਬਚਾਉਣ ਦੇ ਲਈ ਆਪਣੇ ਹੱਥਾਂ ਦੇ ਨਾਲ ਇੱਥੇ ਰੇਤਾ ਦੇ ਥੈਲੇ ਭਰਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਇਸ ਨੇ ਇੱਥੇ ਇਨਸਾਨੀਅਤ ਦੀ ਸਭ ਤੋਂ ਵੱਡੀ ਮਿਸਾਲ ਪੇਸ਼ ਕਰ ਦਿੱਤੀ ਹੈ।
ਪ੍ਰੇਰਨਾ ਲੈਣੀ ਚਾਹੀਦੀ ਹੈ ਵੀ ਜੇ ਬੰਦਾ ਇਹੋ ਜਿਹੇ ਵੀ ਕੰਮ ਕਰ ਸਕਦੇ। ਆ ਇੰਨੇ ਭਰੇ ਆ ਜੀ, ਜੋ ਵੀ ਹੈ।
ਕੱਪੜੇ ਦਿੱਤੀ ਜਾਂਦੇ ਲੱਗਣੀ।
ਫੋਟੋ ਖਿਚਾ ਲੈ। ਸਾਰਿਆਂ ਤੋਂ ਪਹਿਲਾਂ ਆਉਂਦਾ ਜੀ। ਅੱਛਾ। ਅੱਜ ਬਾਰਿਸ਼ ਹੋ ਰਹੀ ਸੀ, ਥੈਲਾ ਲੈ ਕੇ ਘਰੋਂ ਆਇਆ ਵੱਡਾ, ਕਹਿੰਦਾ ਵੀ ਮੈਂ ਉੱਥੇ ਜਾਣਾ।
ਧਿਆਨ ਰੱਖਿਓ ਫਿਰ ਪਾਣੀ ਪੂਣੀ ਤੋਂ।
ਹਾਂਜੀ ਹਾਂ।
ਪਾਣੀ ਕੋਲ ਨਾ ਜਾਏਗਾ, ਚੰਗਾ।
ਹਾਂਜੀ। ਮੇਰਾ ਜਾਣੀ ਕਿ ਤੇ ਇਹ ਪੜ੍ਹਦਾ ਵੀ ਆ, ਜਾਣੀ ਕਿ 11th ਚ ਪੜ੍ਹ ਰਿਹਾ। ਅੱਛਾ। ਤੇ ਹੁਣ ਜਾਣੀ ਕਿ ਛੁੱਟੀਆਂ ਸੀਗੀਆਂ, ਕਹਿੰਦਾ ਵੀ ਮੈਂ
ਨਾ ਆਇਆ ਜੀ ਮੁੰਡਾ। ਬਹੁਤ ਕੰਮ ਕਰਦਾ, ਰੋਜ਼ ਕਰਦਾ ਹੈਗਾ। ਆ ਕੁੱਤਾ ਤੇਰੇ ਨਾਲ ਆਉਂਦਾ ਰੋਜ਼?
ਬਹੁਤ ਰੋਕਦੇ ਆ ਜੀ ਵੀ ਤੂੰ ਰਹਿਣ ਦੇ, ਵੀ ਕੋਈ ਚੱਕਰ ਨਹੀਂ। ਕਹਿੰਦਾ ਨਹੀਂ, ਬਟ ਮੈਂ ਜਾਣਾ ਹੀ ਜਾਣਾ।
ਕੁੱਤਾ ਤੇਰੇ ਨਾਲ ਆਉਂਦਾ ਕੁੱਤਾ? ਆੜੀ ਹੈ ਤੇਰਾ। ਕੀ ਨਾਮ ਹੈ ਤੇਰਾ?
ਕਰਨਜੋਤ ਸਿੰਘ ਜੀ। ਕਰਨ ਧੁੱਲੇ ਵਾਲੇ ਦਾ ਮੁੰਡਾ ਇਹ ਆਪਣੇ ਪਿੰਡ ਨੂੰ ਬਚਾਉਣ ਦੀ ਖਾਤਰ ਪ੍ਰਸ਼ਾਸਨ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾ ਤੇ ਪੂਰਾ ਕੰਮ ਕਰ ਰਿਹਾ, ਜਿੰਨਾ ਵੀ ਕਰ ਸਕਦਾ ਹੈ, ਹੱਥਾਂ ਨਾਲ ਮਿੱਟੀ ਭਰ ਰਿਹਾ। ਤੇ ਸਾਡਾ ਇਹ ਹੈ ਵੀ ਭਾਈ ਇਹਨੂੰ ਮਾਨ ਸਨਮਾਨ ਜੋ ਵੀ ਬਣਦਾ ਇਹਦਾ ਦਿੱਤਾ ਜਾਵੇ। ਇਹਦੇ ਨਾਲ ਪ੍ਰਸ਼ਾਸਨ ਵੀ ਬਹੁਤ ਵਧੀਆ ਕੰਮ ਕਰ ਰਿਹਾ ਤੇ ਮੁੰਡਾ ਵੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਿਹਾ।
ਮੂਵੀ ਨੂੰ ਦੇਖ ਕੇ ਲੋਕ।